ਸਤਿ ਸ਼੍ਰੀ ਅਕਾਲ, ਮੈਂ ਪਰਮਿੰਦਰ ਕੌਰ Parm Boutique ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਆਏ ਹੋ ਤਾਂ, ਨਵੇਂ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬੈਲ ਆਈਕਨ ਦਾ ਬਟਨ ਵੀ ਦਬਾਉਣਾ ਨਾ ਭੁੱਲਣਾ, ਜਿਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਸਕੇ। ਤੁਸੀਂ ਸਾਡੇ ਸੂਟ, ਰੰਗ, ਡਿਜ਼ਾਈਨ ਜੇ ਤੁਹਾਨੂੰ ਪਸੰਦ ਆਉਂਦੇ ਆ ਤਾਂ ਤੁਸੀਂ ਸਾਡੇ ਇੰਸਟਾਗ੍ਰਾਮ, ਫੇਸਬੁੱਕ ਦੀ ਆਈਡੀ ਹੈਗੀ Parm Boutique, ਉਸ ਤੇ ਜਾ ਕੇ ਡਿਜ਼ਾਈਨ ਦੇਖ ਕੇ ਸੂਟ ਰੈਡੀ ਕਰਵਾ ਸਕਦੇ ਹੋ। ਆਪਣੇ ਪਸੰਦ ਦਾ ਡਿਜ਼ਾਈਨ ਦੇ ਕੇ ਵੀ ਹਰ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। Hand work, machine work, ਆਰੀ ਵਰਕ, ਹੈਂਡ ਪੇਂਟ, ਹਰ ਤਰ੍ਹਾਂ ਦੇ ਅਸੀਂ ਸੂਟ ਰੈਡੀ ਕਰਵਾ ਕੇ ਦਿੰਦੇ ਹਾਂ। ਮਸ਼ੀਨ ਵਰਕ ਦਾ ਜੋ ਸਾਡਾ ਕੰਮ ਹੈਗਾ, ਉਹ ਹੱਥ ਵਾਲੀ ਮਸ਼ੀਨ ਦਾ ਵਰਕ ਹੈਗਾ, ਕੋਈ ਕੰਪਿਊਟਰ ਵਾਲੀ ਮਸ਼ੀਨ ਦਾ ਵਰਕ ਨਹੀਂ। ਬਹੁਤ ਵਧੀਆ ਫਿਨਿਸ਼ਿੰਗ ਨਾਲ ਵਰਕ ਕਰਕੇ ਦਿੰਦੇ ਹੈਗੇ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਕਿਸੇ ਵੀ ਤਰ੍ਹਾਂ ਦੇ ਫੈਬਰਿਕ ਤੇ ਦੱਸ ਕੇ, ਕਲਰ ਆਪਣੇ ਪਸੰਦ ਦਾ ਦੱਸ ਕੇ ਸੂਟ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਜੋ ਅਸੀਂ ਤੁਹਾਨੂੰ ਸੂਟ ਦਿਖਾਵਾਂਗੇ, ਉਹਨਾਂ 'ਚੋਂ ਜੇ ਤੁਹਾਨੂੰ ਕੋਈ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਉਹ ਵੀ ਬਾਈ ਕਰ ਸਕਦੇ ਹੋਗੇ। ਜੋ ਸਕਰੀਨ ਤੇ ਸਾਡਾ ਨੰਬਰ ਸ਼ੋ ਹੋ ਰਿਹਾ ਹੈਗਾ, ਉਸ ਤੇ ਆਰਡਰ ਦੇ ਸਕਦੇ ਹੋਗੇ। WhatsApp ਤੇ ਮੈਸੇਜ ਕਰਕੇ ਕੋਈ ਵੀ ਇਨਕੁਆਇਰੀ ਹੈ ਤਾਂ ਲੈ ਸਕਦੇ ਹੋਗੇ। ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਸੂਟ ਦਿਖਾਉਣੇ ਸਟਾਰਟ ਕਰਦੇ ਹਾਂ। ਅੱਜ ਤੁਹਾਨੂੰ ਆਰੀ ਵਰਕ ਦੇ ਸੂਟ ਦਿਖਾਵਾਂਗੇ, ਇੱਕ ਤੁਹਾਨੂੰ ਮਸ਼ੀਨ ਵਰਕ ਦਾ ਦਿਖਾਉਣੇ ਹੈਗੇ। ਇਹ ਸੂਟ ਹੈ, ਇਹ ਕੋਟਰੇਜ ਹੈ ਜੋ ਇਹ ਟਿਸਟਾ ਦੇ ਫੈਬਰਿਕ ਤੇ ਬਣਿਆ ਹੋਇਆ ਸੂਟ ਹੈਗਾ। ਬਰੀਕ ਵਾਲੀ ਕੋਟਰੇਜ ਹੈ ਇਹ। ਇਹ ਇਸ ਦਾ ਇਸ ਤਰ੍ਹਾਂ ਨੈਕ ਬਣਿਆ ਹੋਇਆ, ਜ਼ੀਰੋ ਟਾਂਕੇ 'ਚ ਬਣਿਆ ਹੋਇਆ, ਨੈਕ ਡਿਜ਼ਾਈਨ ਬਣਿਆ ਇਸ ਤਰ੍ਹਾਂ। ਆਹ ਵਾਲਾ ਚਾਕਾਂ ਤੇ ਇੱਕ ਨੀਚੇ ਘੇਰੇ ਤੇ ਫੁੱਲ ਬਣਿਆ ਹੋਇਆ, ਇੱਕ ਆ ਚਾਕ ਤੇ ਹਿੱਪ ਕੋਲ ਬਣਿਆ ਹੋਇਆ, ਨੀਚੇ ਆਹ ਵਾਲੀ ਬੇਲ ਬਣੀ ਹੋਈ ਹੈ। ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ। ਆਪਣਾ ਵਰਕ ਹੈ ਜੋ ਪੂਰਾ ਫਿਨਿਸ਼ਿੰਗ ਵਾਲਾ ਸਿੰਗਲ ਟਾਂਕੇ 'ਚ ਕੀਤਾ ਹੋਇਆ ਹੈਗਾ। ਇਸ ਨੂੰ ਸਾਲੋਂ ਸਾਲ ਕੁਝ ਵੀ ਨਹੀਂ ਹੁੰਦਾ, ਇਹ ਇਸ ਤਰ੍ਹਾਂ ਹੀ ਰਹੂਗਾ। ਆਹ ਵਾਲਾ ਵਰਕ ਬਾਜੂ ਤੇ ਕੀਤਾ ਹੋਇਆ, ਫਲਾਵਰ ਬਣਿਆ ਹੋਇਆ ਇੱਕ। ਇਸ ਨਾਲ ਪ੍ਰਿੰਟ ਵਾਲੀ ਬਾਟਮ ਹੈਗੀ ਕੋਟਰੇਜ ਦੀ, ਜੋ ਬਾਟਮ 'ਚ ਕਲਰ ਸੀ ਉਹ ਸੇਮ ਹੀ ਕਲਰ ਪਾ ਕੇ ਕਮੀਜ਼ ਤੇ ਇਸ ਤਰ੍ਹਾਂ ਕਰਕੇ ਵਰਕ ਕੀਤਾ ਹੋਇਆ ਹੈਗਾ।
ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈਗਾ। ਤੁਸੀਂ ਵੀ ਇਸ ਤਰ੍ਹਾਂ ਵਰਕ ਕਰਵਾ ਸਕਦੇ ਹੋ। ਇੱਕ ਆਰੀ ਵਰਕ ਦਾ ਪਸ਼ਮੀਨੇ ਤੇ ਕੀਤਾ ਹੋਇਆ ਹੈਗਾ। ਇਹ ਰਸ਼ੀਆ ਬ੍ਰਾਂਡ ਦਾ ਪਸ਼ਮੀਨਾ ਹੈਗਾ। ਇਸ ਦੇ ਘੇਰੇ ਤੇ ਆਰੀ ਵਰਕ ਕੀਤੇ ਤੇ ਵਰਕ ਕੀਤਾ ਹੋਇਆ ਹੈਗਾ ਇਸ ਤਰ੍ਹਾਂ ਕਰਕੇ। ਇਹਦੇ ਬਾਜੂ ਤੇ ਵੀ ਇਸ ਤਰ੍ਹਾਂ ਕਰਕੇ ਬੇਲ ਬਣੀ ਹੋਈ ਹੈ। ਇਹ ਬਹੁਤ ਹੀ ਸੋਹਣਾ light colour contrast, light colour ਦਾ ਸੂਟ ਹੈ, ਲਾਈਟ ਕਲਰ ਦਾ ਹੀ ਕੰਟਰਾਸਟ ਕਰਕੇ। ਇਹ ਜੇ ਤੁਸੀਂ ਡਾਰਕ ਕਲਰ ਤੇ ਕਰਵਾਉਣੇ ਹੋ ਤਾਂ ਇਹ ਜੋ ਵਰਕ ਹੈ ਨਾ, ਇਹ ਡਾਰਕ ਵੀ ਕਰਵਾ ਸਕਦੇ ਹੋਗੇ। ਇੱਕ ਇਹ ਖਾਦੀ ਚ ਬਣਿਆ ਹੋਇਆ ਹੈਗਾ ਗ੍ਰੀਨ ਕਲਰ ਦਾ, ਆਰੀ ਵਰਕ ਚ ਬਣਿਆ ਹੋਇਆ ਇਹ। ਇਹਦੇ ਇਸ ਤਰ੍ਹਾਂ ਇਹਦੇ ਵੀ ਘੇਰੇ ਤੇ ਜਰੀ ਨਾਲ ਵਰਕ ਕੀਤਾ ਹੋਇਆ। ਵਰਕ ਬਹੁਤ ਹੀ ਫਿਨਿਸ਼ਿੰਗ ਨਾਲ ਬਹੁਤ ਹੀ ਸੋਹਣਾ ਕੀਤਾ ਹੋਇਆ। ਆਹ ਵਾਲਾ ਇਹਦੀ ਬਾਜੂ ਤੇ ਹੈਗਾ। ਇਸ ਤਰ੍ਹਾਂ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋਗੇ। ਇਹ ਸੂਟ ਆਪਣੇ ਕੋਲੇ ਰੈਡੀ ਹੈ, ਤੁਸੀਂ ਬਾਈ ਕਰ ਸਕਦੇ ਹੋਗੇ। ਇਹਨਾਂ ਦਾ ਰੇਟ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋਗੇ। ਇਹ ਸੈਮੀ ਖਾਦੀ ਤੇ ਬਣਿਆ ਹੋਇਆ ਹੈਗਾ ਸੂਟ। ਆਹ ਵਾਲਾ ਸੂਟ ਵੀ ਸੈਮੀ ਖਾਦੀ ਤੇ ਬਣਿਆ ਹੋਇਆ। ਨੀਚੇ ਵਾਲਾ ਬੋਟਲ ਗ੍ਰੀਨ ਸੀਗਾ, ਇਹ ਵਾਈਨ ਸ਼ੇਡ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਕਰਕੇ ਇਸ ਦਾ ਨੈਕ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਆਹ ਵਾਲਾ ਵਰਕ ਬਾਜੂ ਤੇ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਕਰਕੇ ਵਰਕ ਇਹਦੀ ਬਾਟਮ ਤੇ ਵੀ ਦਿੱਤਾ ਹੋਇਆ ਹੈਗਾ। ਇਸ ਤਰ੍ਹਾਂ ਕਰਕੇ ਬਾਟਮ ਤੇ ਵੀ ਦਿੱਤਾ ਹੋਇਆ ਹੈਗਾ। ਇੱਕ ਇਹ ਰੋ ਸਿਲਕ ਤੇ ਬਣਿਆ ਹੋਇਆ ਹੈਗਾ ਸੂਟ, ਫਿਰੋਜੀ ਕਲਰ ਦਾ।
ਇਸ ਤੇ ਇਸ ਤਰ੍ਹਾਂ ਕਰਕੇ ਪੈਚ ਲਗਾ ਕੇ ਨੈਕ ਤੇ ਡਿਜ਼ਾਈਨ ਕੀਤਾ ਹੋਇਆ ਹੈਗਾ। ਇਹ ਹੈਵੀ ਨੈਕ ਬਣਿਆ ਹੋਇਆ ਹੈਗਾ। ਇਹ ਰॉ ਸਿਲਕ ਦਾ ਵਧੀਆ ਪਿਓਰ ਰॉ ਸਿਲਕ ਦਾ ਹੈਗਾ, ਫਾਈਨ ਕੁਆਲਿਟੀ ਵਾਲਾ ਫੈਬਰਿਕ ਹੈਗਾ। ਇਹਦੇ ਵਿੱਚ ਪਿੰਕ ਕਲਰ ਦਾ ਪੈਚ ਲਗਾ ਕੇ ਵਰਕ ਕੀਤਾ ਹੋਇਆ ਤੇ ਇਹਦੀ ਹੈਵੀ ਬਾਜੂ ਬਣੀ ਹੋਈ ਹੈ। ਇਸ ਤਰ੍ਹਾਂ ਕਰਕੇ ਬਾਜੂ ਤੇ ਵੀ ਪੈਚ ਲਗਾ ਕੇ ਬਣਾਇਆ ਹੋਇਆ ਹੈ। ਅਗਰ ਜੇ ਤੁਸੀਂ ਇਸ ਦੀ ਬਾਟਮ ਤੇ ਵੀ ਵਰਕ ਕਰਵਾਉਣਾ ਹੈਗਾ ਤਾਂ ਉਹ ਵੀ ਕਰਵਾ ਸਕਦੇ ਹੋਗੇ। ਇਹ ਬਿਨਾਂ without bottom work suit ready ਹੋਇਆ ਹੈਗਾ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਸੂਟ ਰੰਗ ਡਿਜ਼ਾਈਨ ਪਸੰਦ ਆਏ ਹੋਣਗੇ। ਅਗਰ ਪਸੰਦ ਆਏ ਤਾਂ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਜੇ ਇਹਨਾਂ 'ਚ ਕੋਈ ਸੂਟ ਤੁਹਾਨੂੰ ਪਸੰਦ ਆਉਂਦਾ ਹੈਗਾ ਤਾਂ WhatsApp 'ਤੇ ਮੈਸੇਜ ਕਰਕੇ ਰੇਟ ਵੀ ਪੁੱਛ ਸਕਦੇ ਹੋਗੇ ਤੇ ਆਰਡਰ ਵੀ ਦੇ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੀ ਸਟਿਚਿੰਗ ਵੀ ਅਵੇਲੇਬਲ ਹੈਗੀ, ਡਿਜ਼ਾਈਨਿੰਗ ਵਾਲੀ, ਜਿਸ ਤਰ੍ਹਾਂ ਦੀ ਤੁਸੀਂ ਕਹੋਗੇ ਉਸ ਤਰ੍ਹਾਂ ਦਾ ਹੀ ਸੂਟ ਰੈਡੀ ਕਰਵਾ ਕੇ ਦੇ ਦਿੰਦੇ ਹਾਂ। ਸੋਹਣਾ ਫਿਨਿਸ਼ਿੰਗ ਨਾਲ ਨੈਕ 'ਤੇ ਡਿਜ਼ਾਈਨ ਵਗੈਰਾ ਬਣਾ ਕੇ, ਫਿਨਿਸ਼ਿੰਗ ਪੱਟੀ ਕਮੀਜ਼ 'ਤੇ ਲਗਾ ਕੇ ਸੂਟ ਰੈਡੀ ਕਰਵਾ ਕੇ ਦੇ ਦਿੰਦੇ ਆਂਗੇ। ਤੁਹਾਨੂੰ ਦੋ ਸੂਟ ਸਟਿਚ ਕੀਤੇ ਹੋਏ ਵੀ ਦਿਖਾਉਣੇ ਆਂਗੇ। ਜਿੱਦਾਂ ਕਿ ਆਹ ਸੂਟ ਰੈਡੀ ਹੋਇਆ ਹੈਗਾ, ਇਹ ਮਸ਼ੀਨ ਵਰਕ ਦਾ ਸੂਟ ਹੈਗਾ। ਬਹੁਤ ਹੀ ਸੋਹਣਾ ਫਿਨਿਸ਼ਿੰਗ ਨਾਲ ਹੱਥ ਵਾਲੀ ਮਸ਼ੀਨ ਨਾਲ ਵਰਕ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਕਰਕੇ ਇਹਦੇ ਬਾਜੂ ਤੇ ਵੀ ਵਰਕ ਹੈਗਾ। ਇਸ ਦੇ ਫੋਰ ਸਾਈਡ ਫਿਨਿਸ਼ਿੰਗ ਪੱਟੀ ਲਗਾ ਕੇ ਸੂਟ ਨੂੰ ਰੈਡੀ ਕੀਤਾ ਹੈਗਾ। ਨਾਲ ਇਸ ਤਰ੍ਹਾਂ ਕਰਕੇ ਪੈਂਟ ਪਲਾਜੋ ਰੈਡੀ ਕੀਤਾ ਹੈਗਾ। ਇਸ ਦੇ ਨਾਲ ਇਸ ਤਰ੍ਹਾਂ ਕਰਕੇ ਲੈਸ਼ ਲਗਾ ਕੇ ਬਰਬਰੀ ਦਾ ਦੁਪੱਟਾ ਡਾਈ ਕੀਤਾ ਹੋਇਆ ਹੈਗਾ। ਇੱਕ ਸੂਟ ਇਹ ਵੀ ਮਸ਼ੀਨ ਵਰਕ ਦਾ। ਇਸ ਦੇ ਇਸ ਤਰ੍ਹਾਂ ਕਰਕੇ ਨੈਕ ਤੇ ਡਿਜ਼ਾਈਨ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਕਰਕੇ ਬਟਨ ਲਗਾ ਕੇ ਪਾਈਪਿੰਗ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ ਨੈਕ ਤੇ, ਤੇ ਨੀਚੇ ਵੀ ਘੇਰੇ ਤੇ ਇਸ ਤਰ੍ਹਾਂ ਕਰਕੇ ਬੇਲ ਬਣੀ ਹੋਈ ਹੈ।
ਇਸ ਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈਗੀ, ਬਾਟਮ ਤੇ ਵੀ ਵਰਕ ਕੀਤਾ ਹੋਇਆ ਹੈਗਾ ਤੇ ਬਾਟਮ ਦੇ ਨਾਲ ਦਾ ਹੀ ਲੈਸ਼ ਲੱਗੀ ਹੋਈ ਹੈ ਤੇ ਨੀਚੇ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਜੀ। ਪੇਸਟਿੰਗ ਪੱਟੀ ਲਗਾ ਕੇ ਸੂਟ ਰੈਡੀ ਕੀਤਾ। ਇਸ ਤਰ੍ਹਾਂ ਹੀ ਕਰਕੇ ਖੁੱਲੀ ਬਾਜੂ ਬਣੀ ਹੋਈ ਹੈ, ਬਾਜੂ ਤੇ ਵੀ ਇਸ ਤਰ੍ਹਾਂ ਬੇਲ ਬਣੀ ਹੋਈ ਹੈ। ਬਹੁਤ ਹੀ ਸੋਹਣੇ ਸੂਟ ਰੈਡੀ ਹੋਏ ਹੈ। ਇਸ ਤਰ੍ਹਾਂ ਤੁਸੀਂ ਵੀ ਸਟਿਚਿੰਗ ਵੀ ਕਰਵਾ ਸਕਦੇ ਹੋ ਆਪਣੇ ਤੋਂ ਤੇ ਵਿਦਆਊਟ ਸਟਿਚਿੰਗ ਵੀ ਸੂਟ ਲੈ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਦੁਪੱਟਿਆਂ ਦਾ ਫੈਬਰਿਕ ਅਵੇਲੇਬਲ ਹੈ। ਅਸੀਂ ਜੋ ਸੂਟ ਦੇ ਨਾਲ ਮੈਚ ਕਰਦਾ ਹੈ, ਉਹੀ ਦੁਪੱਟਾ ਲਾ ਕੇ ਰੈਡੀ ਕਰਕੇ ਫਿਨਿਸ਼ਿੰਗ ਕਰਕੇ ਦਿੰਦੇ ਹੈਗੇ। ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਇੱਥੇ ਖਤਮ ਕਰਦੇ ਹੈਗੇ। ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।